ਧੰਨ ਵਾਹਿਗੁਰੂ ਸਾਹਿਬ ਜੀ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸੰਗਤ ਜੀ, June 1984 ਤੀਜਾ ਘੱਲੂਘਾਰਾ, ਜਿਸ ਦੇ ਵਿੱਚ ਅਣਗਿਣਤ ਗੁਰੂ ਸੂਰਮਿਆਂ ਨੇ, ਮਰਜੀਵੜਿਆਂ ਨੇ ਔਰ ਬੇਅੰਤ ਨਿਹੱਥੇ ਗੁਰੂ ਕੇ ਲਾਲ, ਗੁਰੂ ਕੀਆਂ ਸੰਗਤਾਂ, ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਉਸ ਸਮੇਂ ਦੀ ਹਕੂਮਤ ਵੱਲੋਂ ਜੋ ਕੀਤੀ ਗਈ, ਹਥਿਆਰਬੰਦ ਗੁਰਸਿੱਖਾਂ ਵੱਲੋਂ ਜਵਾਬ ਵੀ ਦਿੱਤਾ ਗਿਆ, ਪਰ ਸੈਂਕੜੇ ਹੀ ਨਿਹੱਥੇ ਗੁਰੂ ਕੀਆਂ ਸੰਗਤਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੂੰ ਯਾਦ ਕਰਦੇ ਹਾਂ, ਆਓ ਇਤਿਹਾਸ ਦੇ ਨਾਲ ਸਾਂਝ ਪਾਈਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਗੁਰੂ ਸੰਗਤ ਜੀ ਦੋ ਪ੍ਰਕਾਰ ਦੇ ਲੋਕ ਹੁੰਦੇ ਆ। ਇੱਕ ਉਹ ਹੁੰਦੇ ਹਨ ਜੋ ਸਮੇਂ ਦੇ ਨਾਲ ਸਮਝੌਤਾ ਕਰ ਲੈਂਦੇ ਆ, ਜਿੱਧਰ ਦੁਨੀਆ ਚੱਲਦੀ ਹੈ ਉੱਧਰ ਚੱਲਣ ਦਾ ਯਤਨ ਕਰ ਲੈਂਦੇ, ਪਰ ਇੱਕ ਉਹ ਹੁੰਦੇ ਹਨ ਜਿਹੜੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਸੱਚ ਤੇ ਪਹਿਰਾ ਦਿੰਦੇ ਆ, ਕਿਉਂਕਿ ਸਿੱਖੀ ਜਿਹੜੀ ਆ ਸੱਚ ਦੇ ਉੱਪਰ ਖੜੀ ਹੈ। ਜਿਹਨੂੰ ਸਤਿਗੁਰ ਕਹਿੰਦੇ ਹਨ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣ। ਗੁਰੂ ਸੰਗਤ ਜੀ, ਸਿੱਖੀ ਜਿਹੜੀ ਹੈ ਪਹਿਰਾਵੇ ਤੇ ਵਿਖਾਵੇ ਦੀ ਸਿੱਖੀ ਨਹੀਂ ਹੈ, ਸਿੱਖੀ ਕਮਾਈ ਦੀ ਹੈ। ਉਹਨਾਂ ਗੁਰ ਕੇ ਸਿੱਖਾਂ ਨੇ ਜੋ ਸਿੱਖੀ ਨੂੰ ਕਮਾਇਆ, ਸਾਡਾ ਇਤਿਹਾਸ ਜੇ ਆਪਾਂ 550 ਸਾਲ ਦਾ ਇਤਿਹਾਸ ਦੇਖੀਏ ਨਾ ਸਾਧ ਸੰਗਤ ਜੀ, ਜੇ ਉਸ ਸਮੇਂ ਦੇ ਵਿੱਚ ਹਕੂਮਤਾਂ ਗੁਰੂ ਘਰ ਦੇ ਖਿਲਾਫ ਰਹੀਆਂ, ਸਿੱਖਾਂ ਦੇ ਖਿਲਾਫ ਰਹੀਆਂ, ਉਹਦਾ ਇੱਕ ਕਾਰਨ ਸੀ। ਬਾਣੀ ਦੀ ਇੱਕੋ ਪੰਕਤੀ ਹੈ, ਜੇ ਕੋਈ ਜੀਵਨ ਦੇ ਵਿੱਚ ਸੱਚ ਤੇ ਪਹਿਰਾ ਦਿੰਦਾ ਹੈ, ਉਹਦੇ ਦੁਸ਼ਮਣ ਵੀ ਬਹੁਤ ਪੈਦਾ ਹੋ ਜਾਂਦੇ। ਸਤਿਗੁਰੂ ਕਹਿੰਦੇ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਸੱਤ ਤੇ ਸੱਤਾ ਦਾ ਕਦੇ ਮਿਲਾਪ ਨਹੀਂ ਹੋਇਆ ਹਮੇਸ਼ਾ ਤੋਂ। ਜਿੱਦਾਂ ਮੈਂ ਬੇਨਤੀ ਕਰ ਰਿਹਾ, ਦੁਨੀਆ ਵਿੱਚ ਬਥੇਰੀਆਂ ਲੋਕ ਕੌਮਾਂ ਵੀ ਹਨ, ਬਥੇਰੇ ਲੋਕ ਹੈ ਜਿਹੜੇ ਸਮੇਂ ਦੇ ਨਾਲ ਸਮਝੌਤਾ ਕਰ ਲੈਂਦੇ, ਪਰ ਗੁਰੂ ਸਾਹਿਬ ਜੀ ਤੋਂ ਲੈ ਕੇ ਅੱਜ ਤੱਕ ਗੁਰੂ ਕੇ ਸਿੱਖਾਂ ਨੇ ਸਮੇਂ ਦੇ ਨਾਲ ਸਮਝੌਤਾ ਨਹੀਂ ਕੀਤਾ, ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ। ਜੋ ਗੁਰੂ ਕੇ ਸਿਧਾਂਤ ਸਨ ਉਹਨਾਂ ਤੇ ਬਹੁਤ ਸ਼ਿੱਦਤ ਦੇ ਨਾਲ ਪਹਿਰਾ ਦਿੱਤਾ ਹੈ। ਮੈਂ ਜਿੱਦਾਂ ਬੇਨਤੀ ਕਰ ਰਿਹਾ, ਸਤਿਗੁਰੂ ਨੇ ਜਿਹੜੀ ਸਿੱਖੀ ਦਿੱਤੀ ਹੈ ਨਾ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣ। ਸਿੱਖੀ ਸਿਰਫ ਥਿਊਰੀ ਨਹੀਂ ਹੈ, ਸਿੱਖੀ ਪ੍ਰੈਕਟੀਕਲ ਹੈ। ਜੋ ਪੜ੍ਹ ਰਹੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਜੇ ਸਿੱਖ ਪੜ੍ਹਦਾ ਸੀ ਤੇ ਸਿੱਖ ਨੇ ਉਹਨੂੰ ਕਰਕੇ ਦਿਖਾਇਆ। ਤੇ ਘੱਲੂਘਾਰੇ ਵਰਤੇ ਸਾਡੀ ਕੌਮ ਦੇ ਵਿੱਚ ਤਿੰਨ ਘੱਲੂਘਾਰੇ ਹੋਏ, ਇੱਕ ਵੱਡਾ ਘੱਲੂਘਾਰਾ, ਇੱਕ ਛੋਟਾ ਘੱਲੂਘਾਰਾ ਤੇ ਤੀਜਾ ਘੱਲੂਘਾਰਾ ਜਿਹੜਾ ਹੈ 1984 ਦੇ ਵਿੱਚ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਵੱਲੋਂ ਕੀਤਾ ਗਿਆ। ਇੱਕ ਬਹੁਤ ਹੀ ਜਾਣਬੁੱਝ ਕੇ ਕੀਤੀ ਹੋਈ ਸਾਜ਼ਿਸ਼ ਜਿਹੜੀ ਤਿਆਰ ਕੀਤੀ ਹੋਈ, ਜਿਹਦੇ ਵਿੱਚ ਤਕਰੀਬਨ 6 ਮਹੀਨੇ ਪਹਿਲਾਂ ਹਿਮਾਚਲ ਦੇ ਵਿੱਚ ਇੱਕ ਇਲਾਕਾ ਹੈ ਜਿਹਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਉਹਦੇ ਉੱਪਰ ਕਿਸ ਤਰ੍ਹਾਂ ਫੌਜਾਂ ਪਹੁੰਚਣਗੀਆਂ, ਕਿਸ ਤਰ੍ਹਾਂ ਕੀਤਾ ਜਾਏਗਾ, ਪੂਰੀ ਤਿਆਰੀ ਸੀ। ਇਹਦੇ ਵਿੱਚ ਦੋ ਰਾਵਾਂ ਨਹੀਂ ਹੈ, ਨਾ ਮੈਨੂੰ ਕਿਸੇ ਦਾ ਡਰ ਹੈ। ਸਾਡੀ ਕੌਮ ਦੇ ਵੀ ਜਿਹੜੇ ਗਦਾਰ ਸਨ, ਜਿਨ੍ਹਾਂ ਨੇ ਬਹੁਤ ਜਲਦੀ ਕੀਤੀ ਆ ਵੀ ਜਲਦੀ ਹਮਲਾ ਕਰ ਦਿਓ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਪਕੜਿਆ ਜਾਏ ਤੇ ਸਾਡੀ ਕੁਰਸੀ ਵੀ ਬਚੀ ਰਹੇਗੀ, ਉਹ ਵੀ ਬੜੇ ਕਾਹਲੇ ਸਨ। ਇਹਦੇ ਵਿੱਚ ਬਹੁਤ ਦੋਸ਼ੀ ਆ। ਤੇ ਜਿਸ ਵੇਲੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਜਿਹੜਾ ਸਾਡਾ 550 ਸਾਲ ਦਾ ਇਤਿਹਾਸ ਹੈ, ਉਹਦੇ ਵਿੱਚ ਇੱਕੋ ਗੱਲ, ਇੱਕੋ ਹੀ ਪੰਕਤੀ ਆਪਣੇ ਜੀਵਨ ਦੇ ਵਿੱਚ ਜੇ ਸਾਹਮਣੇ ਰੱਖ ਲਈਏ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਸਿੱਖਾਂ ਦੀ ਸ਼ਹਾਦਤ ਹੋਈ ਹੈ। ਤਕਰੀਬਨ ਲਗਭਗ 550 ਸਾਲ ਦੇ ਵਿੱਚ 9 ਲੱਖ ਸ਼ਹਾਦਤਾਂ ਸਿੱਖਾਂ ਦੀਆਂ ਹੋਈਆਂ। ਕਾਹਦੇ ਵਾਸਤੇ? ਸਿਧਾਂਤਾਂ ਦੇ ਵਾਸਤੇ। ਕਿਉਂਕਿ ਸਿੱਖ ਜਿਹੜਾ ਹੈ ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸਤ ਮੁਖ ਦਾ ਧਾਰਨੀ ਹੈ। ਉਸ ਪਰਮੇਸ਼ਰ ਅਕਾਲ ਪੁਰਖ ਦਾ ਸਿਰਜਿਆ ਹੋਇਆ ਅਸੀਂ ਸਭ ਕੁਝ ਬਰਦਾਸ਼ਤ ਕਰ ਸਕਦੇ ਹਾਂ। ਮੈਂ ਜਿੱਦਾਂ ਸਵੇਰੇ ਵੀ ਬੇਨਤੀ ਕੀਤੀ ਸੀ, ਅਸੀਂ ਬਾਣੀ ਪੜ੍ਹਦੇ ਹਾਂ। ਕਈ ਲੋਕ ਸਵਾਲ ਕਰਦੇ ਆ ਵੀ ਬਾਣੀ ਪੜ੍ਹਨ ਵਾਲਾ ਸਿੱਖ, ਸੇਵਾ ਕਰਨ ਵਾਲਾ ਸਿੱਖ, ਸਿਮਰਨ ਕਰਨ ਵਾਲਾ ਸਿੱਖ, ਉਹਦੇ ਹੱਥ ਵਿੱਚ ਹਥਿਆਰ ਕਿਉਂ ਆ ਗਏ? ਉਹਦੇ ਹੱਥ ਦੇ ਵਿੱਚ ਹਥਿਆਰ ਕਿਉਂ ਹਨ? ਹਾਂ, ਇਹ ਅਸੀਂ ਜ਼ਰੂਰ ਪੜ੍ਹਦੇ ਹਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਪਰ ਜੇ ਹੁਣ ਬੁਰਾ ਬੁਰਾ ਹੀ ਕਰੀ ਜਾਵੇ ਤੇ ਬੁਰੇ ਨਾਲ ਬੁਰਾ ਕਰਨਾ ਵੀ ਸਿੱਖਾਂ ਨੂੰ ਆਉਂਦਾ ਹੈ, ਬੁਰੇ ਦੇ ਨਾਲ ਬੁਰਾ ਕਰਨਾ ਵੀ ਆਉਂਦਾ ਹੈ, ਤੇ ਉਹ ਕਰਕੇ ਦਿਖਾਇਆ। ਜਿਸ ਵੇਲੇ ਨਾ ਪਹਿਲ ਕੀਤੀ ਹੈ, ਇਹਦੇ ਕਾਰਨ ਜਿਹੜੇ ਉਹਦੇ ਕਾਰਨਾਂ ਦੇ ਵਿੱਚ ਚੱਲੀਏ ਪਹਿਲਾਂ ਵੀ ਸਾਕਾ ਵਰਤਿਆ ਕਿਉਂ ਹੈ। ਇਸ ਦੇਸ਼ ਦੇ ਵਿੱਚ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਵਿਰੋਧੀ ਧਿਰਾਂ ਨੂੰ ਹਵਾ ਦਿੰਦੀਆਂ ਹਨ। ਖਾਸ ਕਰਕੇ ਜਿਸ ਵੇਲੇ ਦਿੱਲੀ ਦੇ ਵਿੱਚ ਇੱਕ ਬਹੁਤ ਵੱਡਾ ਸੰਸਥਾ ਚੱਲ ਰਹੀ ਸੀ ਜਿਹਨੂੰ ਆਪਾਂ ਨਿਰੰਕਾਰੀ ਕਹਿੰਦੇ ਹਾਂ, ਤੇ ਉਹਨਾਂ ਨੂੰ ਝੁਕਾ ਕੇ ਸਰਕਾਰ ਨੇ ਪੰਜਾਬ ਦੇ ਵਿੱਚ ਭੇਜਿਆ। ਤੁਸੀਂ ਹੈਰਾਨ ਹੋ ਜਾਓਗੇ, ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ? ਉਸ ਵੇਲੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ। ਉਹਨੂੰ ਆਖਿਆ ਵੀ ਤੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾ ਕੇ ਜਲੂਸ ਕੱਢਣਾ ਹੈ, ਜੋ ਵੀ ਉਹਨਾਂ ਨੇ ਕਿਹਾ ਸ਼ੋਭਾ ਯਾਤਰਾ ਜਲੂਸ ਕੱਢਣਾ।
ਉਹਨਾਂ ਨੇ ਉੱਦਾਂ ਦੀ ਪਾਲਕੀ ਤਿਆਰ ਕੀਤੀ ਜਿੱਦਾਂ ਦੀ ਪਾਲਕੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੀ ਪਾਲਕੀ ਵਿੱਚ ਬੈਠ ਕੇ ਆਉਂਦੇ। ਸੁਨੇਹਾ ਦਿੱਤਾ ਗਿਆ ਵੀ ਤੁਸੀਂ ਜੋ ਕਰਨਾ ਕਰੀ ਜਾਓ, ਪਰ ਇਹ ਜਿਹੜੀ ਨਕਲ ਹੈ ਇਹ ਨਾ ਕੀਤੀ ਜਾਏ। ਨਕਲ ਤਾਂ ਇੱਦਾਂ ਵੱਧ ਗਈ ਸਾਧ ਸੰਗਤ ਜੀ, ਉਹ ਕਹਿਣ ਲੱਗਾ ਵੀ ਗੁਰੂ ਗੋਬਿੰਦ ਸਿੰਘ ਨੇ 5 ਪਿਆਰੇ ਸਾਜੇ ਸੀ ਤੇ ਮੈਂ 7 ਸਿਤਾਰੇ ਸਾਜਾਂ। ਜਲੂਸ ਕੱਢਿਆ ਗਿਆ। ਫਿਰ ਉਹਨੇ ਬਹੁਤ ਵੱਡਾ ਸਮਾਗਮ ਕਰਨਾ ਸੀ। ਕਿਹਦੀ ਸ਼ਹਿ ਤੇ ਕਰ ਰਿਹਾ? ਸਰਕਾਰ ਦੀ ਸ਼ਹਿ ਤੇ ਕਰ ਰਿਹਾ। ਤੇ ਜਿਸ ਵੇਲੇ ਸ਼ਾਂਤਮਈ ਢੰਗ ਦੇ ਨਾਲ ਗੁਰੂ ਕੇ ਸਿੱਖ ਉਹਦਾ ਵਿਰੋਧ ਕਰਦੇ ਆ, 13 ਸਿੰਘ ਸ਼ਹੀਦ ਕਰ ਦਿੱਤੇ ਗਏ 13 ਅਪ੍ਰੈਲ 1978 ਦੀ ਵਿਸਾਖੀ ਨੂੰ। ਉਸ ਤੋਂ ਬਾਅਦ ਦੂਸਰਾ ਕਾਰਨ ਜਿਹੜਾ ਸੀ, ਕਈ ਕਾਰਨ ਪੈਦਾ ਹੋਏ। ਜਿਸ ਵੇਲੇ ਜਿਸ ਸਿੱਖ ਸੁਣਦੇ ਆ ਨਾ, ਜਾਂ ਹਿੰਦੂ ਵੀਰ ਸੁਣਨਗੇ, ਮੁਸਲਮਾਨ ਵੀਰ ਵੀ ਸੁਣੇਗਾ, ਕਿਉਂਕਿ ਮੀਡੀਆ ਭਾਵੇਂ ਅੱਜ ਦਾ ਤੁਸੀਂ ਲੈ ਲਓ, ਚਾਹੇ ਉਸ ਸਮੇਂ ਦਾ ਮੀਡੀਆ, ਸਰਕਾਰ ਕੋਈ ਵੀ ਹੈ, ਉਹ ਮੀਡੀਆ ਨੂੰ ਖਰੀਦ ਲੈਂਦੀ। ਮੀਡੀਆ ਉਹੀ ਜ਼ਬਾਨ ਬੋਲੇਗਾ ਜੋ ਸਰਕਾਰ ਬੋਲਣ ਵਾਸਤੇ ਉਹਨੂੰ ਭੇਜੇਗੀ। ਮੀਡੀਆ ਉਹੀ ਕੁਝ ਬੋਲਦਾ ਹੈ। ਉਸ ਸਮੇਂ ਵਿੱਚ ਇਹੀ ਕੁਝ ਹੋਇਆ। ਪੰਜਾਬ ਦੇ ਵਿੱਚ ਇੱਕ ਅਖਬਾਰ ਨਿਕਲਦਾ ਸੀ, ਅੱਜ ਵੀ ਨਿਕਲਦਾ ਹੈ। ਉਹਦਾ ਐਡੀਟਰ ਸੀ ਤੇ ਉਸ ਨੇ ਫਰੰਟ ਪੇਜ ਦੇ ਉੱਪਰ ਲੇਖ ਲਿਖਿਆ ਵੀ ਸਿੱਖਾਂ ਨੂੰ ਹੁਣ ਕਿਰਪਾਨ ਨਹੀਂ ਪਾਉਣੀ ਚਾਹੀਦੀ, ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਤਾਂ ਮੁਸਲਮਾਨਾਂ ਤੋਂ ਹਿੰਦੂਆਂ ਦੀ ਰੱਖਿਆ ਕਰਨ ਵਾਸਤੇ ਕਿਰਪਾਨ ਦਿੱਤੀ ਸੀ, ਹੁਣ ਸਿੱਖਾਂ ਨੂੰ ਕਿਰਪਾਨ ਨਹੀਂ ਪਾਉਣੀ ਚਾਹੀਦੀ। ਇਸ ਦਾ ਨੋਟਿਸ ਲਿਆ ਗਿਆ, ਸਿੱਖ ਕੌਮ ਵੱਲੋਂ ਨੋਟਿਸ ਲਿਆ, ਕੋਈ ਜਵਾਬ ਨਹੀਂ। ਉਹ ਹੋਰ ਭੂਸਰ ਗਿਆ। ਸ਼ਾਮ ਸਵੇਰੇ ਦੂਸਰੇ ਦਿਨ ਫੇਰ ਅਖਬਾਰ ਵਿੱਚ ਵੱਡਾ ਲੇਖ ਲਿਖ ਦਿੱਤਾ ਵੀ ਜੇ ਸਿੱਖ ਇਹ ਨਹੀਂ ਕਰਨਗੇ, ਅੰਮ੍ਰਿਤ ਛਕਣਾ ਸਿੱਖਾਂ ਨੂੰ ਹੁਣ ਬੰਦ ਕਰ ਦੇਣਾ ਚਾਹੀਦਾ, ਤੇ ਜੇ ਸਿੱਖਾਂ ਨੂੰ ਤਕਲੀਫ ਹੈ ਤੇ ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ। ਫਿਰ ਸੰਤ ਬਾਬਾ ਜਰਨੈਲ ਸਿੰਘ ਨੇ ਕਿਹਾ ਸੀ, ਇਹ ਸਾਡਾ ਦੇਸ਼ ਹੈ, ਅਸੀਂ 85% ਤੋਂ ਵੱਧ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਵਾਸਤੇ। ਤੇ ਇਹ ਵੀ ਤੁਸੀਂ ਸਾਧ ਸੰਗਤ ਜੀ ਇਤਿਹਾਸ ਵਿੱਚ ਔਰ ਦਿਲ ਦਿਮਾਗ ਦੇ ਵਿੱਚ ਲਿਖ ਲਓ, 1 june 1984 ਤੋਂ ਪਹਿਲਾਂ ਕਦੇ ਵੀ ਸੰਤ ਜੀ ਨੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਸੀ। ਹਾਂ, ਉਹਨਾਂ ਨੇ ਕਿਹਾ ਸੀ ਜਿੱਦਣ ਫੌਜ ਦਰਬਾਰ ਸਾਹਿਬ ਦੇ ਵਿੱਚ ਪੈਰ ਰੱਖੇਗੀ ਉਦਣ ਖਾਲਿਸਤਾਨ ਦੀ ਨੀਂਹ ਰੱਖੀ ਜਾਏ।
ਅਸੀਂ ਨਹੀਂ ਮੰਗਦੇ ਵੱਖਰਾ ਦੇਸ਼, ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਬਣ ਕੇ ਰਹੀਏ। ਸਾਨੂੰ ਵੀ ਬਰਾਬਰ ਦਾ ਸਨਮਾਨ ਮਿਲਣਾ ਚਾਹੀਦਾ, ਬਰਾਬਰ ਦਾ ਦਰਜਾ ਦੇਣਾ ਚਾਹੀਦਾ, ਜਿੱਦਾਂ ਦੂਸਰੀਆਂ ਕੌਮਾਂ ਨੂੰ ਆ। ਦੂਸਰੀਆਂ ਕੌਮਾਂ ਸਟੇਟਾਂ ਬਣੀਆਂ, ਸਟੇਟਾਂ ਦੇ ਹਿਸਾਬ ਦੇ ਨਾਲ ਭਾਸ਼ਾ ਵੀ ਬਣ ਗਈ। ਅਸੀਂ ਤਾਂ ਭਾਸ਼ਾ ਵੀ ਲੈਣੀ ਸੀ ਪੰਜਾਬੀ, ਤੇ ਪੰਜਾਬੀ ਦਾ ਮੋਰਚਾ ਲਾਉਣਾ ਪਿਆ, ਆਪਣੀ ਬੋਲੀ ਵਾਸਤੇ ਵੀ ਸਾਨੂੰ ਮੋਰਚਾ ਲਾਉਣਾ ਪਿਆ। ਚੰਡੀਗੜ੍ਹ ਦਾ ਮਸਲਾ ਹੱਲੇ ਵੀ ਹੈ, ਪਾਣੀਆਂ ਦਾ ਮਸਲਾ ਹੱਲੇ ਵੀ ਖੜ੍ਹਾ ਹੈ, ਅਨੰਦਪੁਰ ਸਾਹਿਬ ਦਾ ਮਤਾ ਹੱਲੇ ਵੀ ਖੜ੍ਹਾ ਹੈ। ਕਿਹੜੀ ਮੰਗ ਅੱਜ ਤੱਕ 70 ਸਾਲ ਦੇ ਵਿੱਚ ਕਿਸੇ ਸਰਕਾਰ ਨੇ ਪੂਰੀ ਕੀਤੀ ਹੈ ਸਿੱਖਾਂ ਦੀ? ਉਸ ਸਮੇਂ ਜੋ ਸਿੱਖ ਗਦਾਰ ਸੀ, ਬਲਦੇਵ ਸਿੰਘ ਵਰਗੇ ਜਵਾਹਰ ਲਾਲ ਨਹਿਰੂ ਦੇ ਦੋਸਤ ਮਿੱਤਰ ਸਨ। 17 ਮੰਗਾਂ ਲੈ ਕੇ ਗਿਆ ਸੀ ਬਲਦੇਵ ਸਿੰਘ ਨਹਿਰੂ ਦੇ ਕੋਲ। ਉਹਨੇ ਆਖਿਆ, ਉਹਨੇ ਪਾੜ ਕੇ ਸੁੱਟ ਦਿੱਤਾ ਸੀ ਕਾਗਜ਼। ਉਹ ਕਹਿਣ ਲੱਗਾ, ਬਲਦੇਵ ਸਿੰਘ ਤੇਰੇ ਕਾਰਖਾਨੇ ਆ, ਫੈਕਟਰੀਆਂ ਤੇਰੀਆਂ ਕਲਕੱਤੇ ਵਿੱਚ, ਉਹਨਾਂ ਦਾ ਕੀ ਕਰਨਾ? ਇੰਨੇ 'ਚ ਘਬਰਾ ਗਿਆ। ਬਥੇਰੇ ਆ ਸਾਡੇ ਵਿੱਚ, ਉਸ ਸਮੇਂ ਦੇ ਵਿੱਚ ਵੀ ਸਨ। ਤੇ ਕਿ ਸਾਧ ਸੰਗਤ ਜੀ, ਜਿਸ ਵੇਲੇ ਉਹ ਲਾਲਾ ਨਹੀਂ ਹਟਿਆ ਤੇ ਸੰਤ ਜੀ ਨੇ ਫਿਰ ਤੀਸਰੇ ਦਿਨ ਇਸ ਲੇਖ ਛਾਪ ਦਿੱਤਾ। ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਵੀ ਇਹ 24 ਘੰਟੇ ਬੰਦਾ ਇਹ ਦੁਨੀਆ ਤੇ ਨਹੀਂ ਰਹਿਣਾ ਚਾਹੀਦਾ। ਤੇ ਗੁਰੂ ਕੇ ਸਿੱਖਾਂ ਨੇ ਲੁਧਿਆਣੇ ਦੇ ਕੋਲ ਉਹਨੂੰ ਗੱਡੀ ਚੜ੍ਹਾ ਦਿੱਤਾ। ਹਾਹਾਕਾਰ ਮੱਚ ਗਈ, ਸੈਂਕੜੇ ਸਿੱਖ ਨੌਜਵਾਨ ਪਕੜੇ ਗਏ। ਕੋਈ ਤਾਂ ਬੋਲੇ ਕਿਹਨੇ ਮਾਰਿਆ ਲਾਲਾ ਜਗਤ ਨਰੈਣ ਨੂੰ। ਉਸ ਸਮੇਂ ਵਿੱਚ ਇੱਕ ਘਟਨਾ ਘਟੀ ਸੀ। ਮੋਗੇ ਦੇ ਕੋਲ ਇੱਕ ਪਿੰਡ ਸੀ ਤੇ ਇੱਕ ਨਾ ਬਜ਼ੁਰਗ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਤੇ ਪੁਲਿਸ ਉਹਨੂੰ ਪਕੜ ਕੇ ਲਿਆਈ, ਉਹਨੂੰ ਬਹੁਤ ਮਾਰਿਆ, ਉਹਨੂੰ ਪੁੱਠਾ ਲਟਕਾ ਦਿੱਤਾ। ਉਹਨੂੰ ਆਖਿਆ ਜਾ ਰਿਹਾ ਹੈ, ਤੂੰ ਕਹਿ ਕਿ ਮੈਂ ਲਾਲਾ ਜਗਤ ਨਰੈਣ ਨੂੰ ਮਾਰਿਆ ਤੇ ਸੰਤ ਬਾਬਾ ਜਰਨੈਲ ਸਿੰਘ ਨੇ ਮੈਨੂੰ ਕਿਹਾ ਸੀ। ਉਹ ਕਹਿੰਦਾ ਜਦ ਮੈਂ ਮਾਰਿਆ ਹੀ ਨਹੀਂ ਜਾਂ ਮੈਨੂੰ ਕਿਸੇ ਨੇ ਕਿਹਾ ਹੀ ਕੋਈ ਨਹੀਂ ਹੈ, ਮੈਂ ਕਿਉਂ ਕਬੂਲ ਕਰਾਂ? ਉਹਨੂੰ ਤਾਂ ਬਹੁਤ ਮਾਰਿਆ। ਫਿਰ ਉਹਦੇ ਲੜਕੇ ਨੂੰ ਫੜ ਕੇ ਲਿਆ, ਉਹਦੇ ਮੁੰਡੇ ਨੂੰ ਫੜ ਲਿਆ, ਉਹਨੂੰ ਵੀ ਬਹੁਤ ਮਾਰਿਆ, ਪਰ ਦੋਨਾਂ ਨੇ ਕੁਛ ਨਹੀਂ ਕਿਹਾ, ਨਾ ਕਬੂਲਿਆ। ਝੂਠ ਕਾਹਦੇ ਕਬੂਲਣਾ ਸੀ? ਇੰਨੀ ਘਟੀਆ ਹਰਕਤ ਹੋਈ ਉਸ ਸਮੇਂ ਵਿੱਚ। ਉਹਨਾਂ ਦੀ ਨੌਜਵਾਨ ਬੱਚੀ ਨੂੰ ਫੜ ਕੇ, ਉਸ ਬਜ਼ੁਰਗ ਦੀ ਨੌਜਵਾਨ ਬੱਚੀ ਨੂੰ ਲਿਆਂਦਾ, ਉਸ ਨੂੰ ਅਲਫ ਨੰਗਾ ਕਰ ਦਿੱਤਾ ਗਿਆ ਥਾਣੇ ਦੇ ਵਿੱਚ। ਤੇ ਪਿਓ ਨੂੰ ਕਿਹਾ ਜਾ ਰਿਹਾ, ਭਰਾ ਨੂੰ ਕਿਹਾ ਜਾ ਰਿਹਾ ਕਿ ਤੂੰ ਆਪਣੀ ਬੱਚੀ ਨੂੰ ਦੇਖ। ਉਹ ਕਿੱਦਾਂ ਬਰਦਾਸ਼ਤ ਕਰ ਸਕਦੇ? ਉਹ ਨਹੀਂ ਸਿਰ ਚੁੱਕਿਆ ਬਾਪ ਨੇ, ਨਾ ਪੁੱਤਰ ਨੇ ਸਿਰ ਚੁੱਕਿਆ। ਬੜਾ ਜ਼ੋਰ ਲਾ ਲਿਆ ਪੁਲਿਸ ਨੇ, ਬਹੁਤ ਮਾਰਿਆ।
ਫਿਰ ਉਹਨੂੰ ਕਰੰਟ ਲਾਇਆ ਜਾ ਰਿਹਾ, ਬਾਪ ਨੂੰ ਕਰੰਟ ਲਾਇਆ ਜਾ ਰਿਹਾ, ਬਜ਼ੁਰਗ ਨੂੰ। ਤੂੰ ਆਪਣੀ ਨੰਗੀ ਬੱਚੀ ਨੂੰ ਦੇਖ। ਉਹ ਬੱਚੀ ਨੇ ਵੀ ਤਰਲਾ ਕੀਤਾ, ਬਾਪ ਦੀ ਹਾਲਤ ਨਹੀਂ ਦੇਖੀ ਜਾ ਰਹੀ ਸੀ। ਬਾਪੂ ਕੀ ਗੱਲ ਹੋ ਗਈ? ਛੋਟੇ ਹੁੰਦੇ ਕਈ ਵੇਲੇ ਤੂੰ ਮੈਨੂੰ ਨਲਾਇਆ ਵੀ, ਮੇਰਾ ਗੰਦ ਵੀ ਚੁੱਕਿਆ ਛੋਟੇ ਹੁੰਦੇ, ਤੂੰ ਦੇਖ ਲਾ। ਮਰ ਗਿਆ, ਪਰ ਉਹਨੇ ਜਿਹੜੀ ਹਰਕਤ ਚਾਹੁੰਦੀ ਸੀ ਪੁਲਿਸ, ਉਹ ਨਹੀਂ ਕੀਤੀ। ਉਹਨੂੰ ਮਾਰ ਦਿੱਤਾ, ਉਹਦੇ ਪੁੱਤਰ ਨੂੰ ਮਾਰ ਦਿੱਤਾ। ਫਿਰ ਜੋ ਹਸ਼ਰ ਉਸ ਐਸਪੀ ਦਾ ਹੋਇਆ ਮੋਗੇ ਥਾਣੇ ਦੇ ਵਿੱਚ ਸਿੰਘਾਂ ਨੇ ਕੀਤਾ, ਉਹ ਤਾਂ ਫਿਰ ਕਹਾਣੀ ਅਲੱਗ ਸੀ। ਵੀ ਇੱਦਾਂ ਦੀਆਂ ਹਰਕਤਾਂ ਜਿਹੜੀਆਂ ਹੋਈਆਂ ਉਸ ਸਮੇਂ ਦੇ ਵਿੱਚ, ਤੇ ਇਹਨਾਂ ਨੂੰ ਛੁਪਾਇਆ ਜਾਂਦਾ ਹੈ, ਇਹਨਾਂ ਚੀਜ਼ਾਂ ਨੂੰ ਛੁਪਾ ਕੇ ਦੂਸਰੀਆਂ ਚੀਜ਼ਾਂ ਨੂੰ ਉਭਾਰਿਆ ਜਾਂਦਾ ਹੈ। ਕਿੰਨੀ ਸੰਗਤ, ਸਾਧ ਸੰਗਤ ਜੀ, 3 ਜੂਨ ਦਾ ਜਿਹੜਾ ਦਿਨ ਸੀ, 3 ਜੂਨ ਦਾ, ਜਿਸ ਵੇਲੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਦਿਨ ਹੈ, 1 ਤਰੀਕ ਨੂੰ ਸਾਰੇ ਸ਼ਹਿਰ ਦੇ ਵਿੱਚ ਮਿਲਟਰੀ ਮਿਲਟਰੀ ਹੈ, BSF, CRPF ਪੂਰੇ ਸ਼ਹਿਰ ਦੇ ਵਿੱਚ ਹੈ, ਔਰ ਕਿਸੇ ਸੰਗਤ ਨੂੰ ਰੋਕਿਆ ਨਹੀਂ ਜਾ ਰਿਹਾ ਦਰਬਾਰ ਸਾਹਿਬ ਜਾਣ ਲਈ। ਮਤਲਬ ਬੜੀ ਵੱਡੀ ਸਾਜ਼ਿਸ਼ ਹੈ, ਇਕੱਠੇ ਕਰਕੇ ਸਿੱਖਾਂ ਨੂੰ ਵੀ ਇਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਖਤਮ ਕਰ ਦਿੱਤਾ ਜਾਏ। ਉਸ ਸਮੇਂ ਇਹ ਵੀ ਸਾਡੇ ਅੰਦਰ ਸਵਾਲ ਹੁੰਦਾ ਵੀ ਐਡੀ ਵੱਡੀ ਸਾਡੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਬੜੀ ਤਾਕਤਵਰ ਹੈ, ਉਸ ਸਮੇਂ ਵਿੱਚ ਵੀ ਤਾਕਤਵਰ ਸੀ, ਕਿ ਉਹਨਾਂ ਨੇ ਕਦਮ, ਜਿੱਦਾਂ ਫੌਜ ਆਈ ਆ ਤੇ ਉਹਨਾਂ ਨੇ ਕਦਮ ਚੁੱਕਿਆ। ਉਸ ਵੇਲੇ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਕਿਉਂਕਿ 12:30 ਵਜੇ ਫੌਜ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਸੀ 1 ਤਰੀਕ ਨੂੰ, 1 ਜੂਨ ਨੂੰ। ਸਵੇਰੇ ਤੋਂ ਲੈ ਕੇ 12 ਵਜੇ ਤੱਕ 4 ਫੋਨ ਲਾਏ ਗਿਆਨੀ ਜੈਲ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ। ਪਹਿਲੇ ਫੋਨ ਦਾ ਜਵਾਬ ਆਇਆ ਬੈੱਡਰੂਮ ਦੇ ਵਿੱਚ ਹਨ, ਦੂਸਰੇ ਫੋਨ ਦਾ ਜਵਾਬ ਆਇਆ ਬਾਥਰੂਮ ਦੇ ਵਿੱਚ ਹਨ, ਤੀਸਰੇ ਫੋਨ ਦਾ ਜਵਾਬ ਆਇਆ ਉਹ ਤਿਆਰ ਹੋ ਕੇ ਕਿਸੇ ਫੰਕਸ਼ਨ ਵਿੱਚ ਚਲੇ ਗਏ, ਚੌਥੇ ਫੋਨ ਦਾ ਜਵਾਬ ਆਇਆ ਜਦੋਂ ਵਾਪਸ ਆਉਣਗੇ ਤੁਹਾਡੀ ਗੱਲ ਜਿਹੜੀ ਹੈ ਰਾਸ਼ਟਰਪਤੀ ਨੂੰ ਦੱਸ ਦਿੱਤੀ ਜਾਏ। ਉਹ ਜਿਹੜਾ ਬੰਦਾ ਆਪਣੀ ਕੌਮ ਦੇ ਵਾਸਤੇ ਫਿਰ ਮਰਿਆ ਵੀ ਕਿਸ ਤਰ੍ਹਾਂ ਹੈ। ਤੇ ਇੱਦਾਂ ਦੇ ਕਾਰਨ ਜਿਹੜੇ ਸੀ ਉਸ ਸਮੇਂ ਦੇ ਵਿੱਚ ਇਕੱਠੇ ਹੋ ਗਏ, ਤੇ ਸਮੇਂ ਦੀ ਹਕੂਮਤ, ਜਿਹੜਾ ਕਰਨਲ ਭੇਜਿਆ ਗਿਆ ਨਾ ਪਹਿਲਾਂ ਤਿਵਾੜੀ ਕਰਕੇ ਸੀ, ਉਹਨੇ ਲਿਖ ਕੇ ਦਿੱਤਾ ਸੀ ਹਿੰਦੁਸਤਾਨ ਦੀ ਹਕੂਮਤ ਨੂੰ ਵੀ ਅਸੀਂ 2.5 ਘੰਟਿਆਂ ਦੇ ਵਿੱਚ ਭਿੰਡਰਾਂ ਵਾਲੇ ਨੂੰ ਮਾਰ ਕੇ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਬਾਹਰ ਕੱਢ ਦਿਆਂਗੇ 2.5 ਘੰਟੇ ਦੇ ਵਿੱਚ। ਸਾਧ ਸੰਗਤ ਜੀ, 2.5 ਦਿਨ ਲੱਗ ਗਏ, 2.5 ਘੰਟੇ, 2.5 ਦਿਨ ਫਾਇਰਿੰਗ ਕਰਦੇ ਰਹੇ, 2.5 ਦਿਨ। ਉਹ ਛੋਟੀ ਮੋਟੀ ਹਸਤੀ ਨਹੀਂ ਸੀ ਉਹਨਾਂ ਦੇ ਨਾਲ, ਗਿਆਨੀ ਜਨਰਲ ਸੁਬੇਗ ਸਿੰਘ ਜੀ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹ ਸਨ ਜਿਹੜੇ ਆਪਣੇ ਧਰਮ ਦੇ ਵਾਸਤੇ ਮਰਨ ਆਏ ਸੀ, ਉਹ ਲੋਕ ਸਨ ਉੱਥੇ। ਇੱਦਾਂ ਦੇ ਕੰਮ ਹੋਏ ਨਾ ਸਾਧ ਸੰਗਤ ਜੀ, ਹੈਰਾਨ ਹੋ ਜਾਓਗੇ ਤੁਸੀਂ। ਸੰਗਤ ਨਿਹੱਥੇ ਗੁਰੂ ਕੀਆਂ ਸੰਗਤਾਂ ਨੂੰ ਸ਼ਹੀਦ ਕੀਤਾ। ਹਥਿਆਰਬੰਦ ਸਿੱਖ ਤਾਂ ਬਹੁਤ ਘੱਟ ਸਨ, ਆਪ ਜੀ ਨੇ ਇੱਕ ਬਹੁਤ ਵੱਡੀ ਸ਼ਖਸੀਅਤ ਦਾ ਨਾਮ ਸੁਣਿਆ ਹੋਵੇਗਾ। ਜਿਸ ਵੇਲੇ ਨਾ ਸਾਧ ਸੰਗਤ ਜੀ ਪਰਕਰਮਾ ਦੇ ਵਿੱਚ ਜਿਹੜੇ ਕਮਰੇ ਆ ਦਰਬਾਰ ਸਾਹਿਬ ਦੀ, ਉਹਦੇ ਵਿੱਚ ਸੰਗਤ ਦੇ 50-50 ਬੰਦੇ ਬੰਦ ਕਰ ਦਿੱਤੇ ਗਏ। ਗਰਮੀ ਦਾ ਦਿਨ ਚੱਲਦਾ, ਜੇਠ ਦਾ ਮਹੀਨਾ, ਪੀਣ ਵਾਸਤੇ ਪਾਣੀ ਵੀ ਨਹੀਂ ਦਿੱਤਾ ਜਾ ਰਿਹਾ। ਉਹਦੇ ਵਿੱਚ ਉਹ ਸ਼ਖਸੀਅਤ ਬੈਠੀ ਆ ਜਿਹੜੀ ਬਹੁਤ ਵੱਡੀ ਸੰਸਥਾ ਚਲਾਉਂਦੀ ਆ, ਜਿਸ ਨੇ ਅੱਜ ਵੀ ਤੁਸੀਂ ਜਾਓਗੇ ਪਾਗਲਾਂ ਨੂੰ ਵੀ ਰੱਖਿਆ, ਬਿਮਾਰੀਆਂ ਵਾਲਿਆਂ ਨੂੰ ਰੱਖਿਆ। ਤੇ ਉਹ ਮਹਾਨ ਸ਼ਖਸੀਅਤ ਭਗਤ ਪੂਰਨ ਸਿੰਘ ਜੀ ਉਸ ਕਮਰੇ ਦੇ ਵਿੱਚ ਬੰਦ ਹੈ। ਉਹਨਾਂ ਨੇ ਜੋ ਦੇਖਿਆ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ। ਕੀ ਦੇਖਦੇ ਹਨ? ਇੱਕ ਬਜ਼ੁਰਗ ਮਾਤਾ ਦਰਬਾਰ ਸਾਹਿਬ ਮੱਥਾ ਟੇਕਣ ਆਈ ਸੀ ਤੇ ਉਹਦੇ ਨਾਲ ਉਹਦਾ 3 ਸਾਲ ਦਾ ਪੋਤਰਾ ਸੀ, 3 ਸਾਲ। ਤੇ ਉਹ ਮਾਂ ਦਾਦੀ ਨੂੰ ਕਹਿ ਰਿਹਾ, ਦਾਦੀ ਮੈਨੂੰ ਪਿਆਸ ਲੱਗੀ ਹੈ। ਤੇ ਕਹਿੰਦੇ ਹਨ ਦਾਦੀ ਬੜਾ ਤਰਲੇ ਕਰਦੀ ਹੈ, ਬਹੁਤ ਤਰਲੇ ਕਰਦੀ, ਪਰ ਉਹਨੇ ਕੋਸ਼ਿਸ਼ ਕੀਤੀ। 12:30 ਵਜੇ ਤੋਂ ਰਾਤ 8 ਵਜੇ ਤੱਕ ਫਾਇਰਿੰਗ ਹੋਈ ਆ 1 ਜੂਨ ਪਹਿਲੇ ਦਿਨ, ਇੱਧਰੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਉਸ ਦਾਦੀ ਨੇ ਭੱਜ ਕੇ ਚਲੇ ਗਈ, ਪਰ ਸਰੋਵਰ ਦੇ ਕੋਲ ਪਹੁੰਚੀ ਆ। ਜਦੋਂ ਬੁੱਕ ਭਰਿਆ ਨਾ ਤੇ ਪਾਣੀ ਲਾਲ ਸੀ। ਕਿੰਨੀਆਂ ਤਾਂ ਸੰਗਤਾਂ ਨੂੰ ਜਿਹੜਾ ਨੇ ਕੋਈ ਵਿਰੋਧ ਕੀਤਾ ਉਹਨਾਂ ਨੂੰ ਮਾਰ ਮਾਰ ਕੇ ਸਰੋਵਰ ਵਿੱਚ ਸੁੱਟ ਦਿੱਤਾ ਗਿਆ ਸੀ। ਤੇ ਉਹ ਪਾਣੀ ਲਾਲ ਦੇਖ ਕੇ ਉਹ ਵੀ ਧਾਹਾਂ ਮਾਰਨ ਲੱਗ ਗਈ ਤੇ ਪਾਣੀ ਨੂੰ ਛੱਡ ਦੋ। ਉਧਰ ਦੋ ਫੌਜੀ ਆ ਰਹੇ ਸੀ, ਉਹਨਾਂ ਨੂੰ ਤਰਲਾ ਕੀਤਾ ਕਿ ਮੇਰਾ ਬੱਚਾ ਬਹੁਤ ਪਿਆਸਾ ਤੇ ਇਹਨੂੰ ਪਾਣੀ ਚਾਹੀਦਾ, ਅਸੀਂ ਤਾਂ ਰਹਿ ਲਾਂਗੇ ਪਾਣੀ ਤੋਂ ਬਗੈਰ, ਪਰ ਬੱਚੇ ਵਾਸਤੇ ਪਾਣੀ ਦੇ ਦਿਓ। ਭਗਤ ਪੂਰਨ ਸਿੰਘ ਨੇ ਲਿਖਿਆ, ਉਹਨਾਂ ਦੇ ਸਾਹਮਣੇ ਇਹ ਘਟਨਾ ਘਟੀ ਹੈ। ਉਹ ਦੋਨੇ ਫੌਜੀਆਂ ਨੇ ਆਖਿਆ, ਬੁੜੀਏ ਤੁਮਕੋ ਪਾਣੀ ਚਾਹੀਏ, ਹਮ ਦੇਤੇ ਹੈਂ ਤੇਰੇ ਕੋ ਪਾਣੀ, ਕਹਾਂ ਹੈ ਤੇਰਾ ਬੱਚਾ? ਬੱਚਾ ਸਾਹਮਣੇ ਮਾਸੂਮ ਖੜਾ ਹੈ। ਸਾਧ ਸੰਗਤ ਜੀ ਸਾਰਿਆਂ ਦੇ ਦੇਖਦਿਆਂ ਸਾਹਮਣੇ ਸੰਗਤ ਦੇ ਦੇਖਦਿਆਂ ਹੋਇਆਂ ਲੱਤਾਂ ਤੋਂ ਬੱਚੇ ਨੂੰ ਫੜ ਕੇ ਪਰਕਰਮਾ ਦੇ ਪੱਥਰ ਤੇ ਇੰਨੀ ਜ਼ੋਰ ਦੀ ਮਾਰਿਆ ਥੱਲੇ, ਉਸ ਬੱਚੇ ਦਾ ਪੂਰਾ ਸਿਰ ਖਿਲਰ ਗਿਆ, ਪੂਰਾ ਸਰੀਰ ਲੀਰੋ ਲੀਰ ਹੋ ਗਿਆ। ਤੇ ਉਹ ਭਗਤ ਪੂਰਨ ਸਿੰਘ ਜਿਹਨੂੰ ਪਦਮ ਸ਼੍ਰੀ ਮਿਲਿਆ ਸੀ, ਉਹ ਕਹਿਣ ਲੱਗੇ ਜਿਸ ਦੇਸ਼ ਵਿੱਚ ਇਦਾਂ ਦੀ ਹਾਲਤ ਹੈ, ਉਹਨਾਂ ਬੱਚਿਆਂ ਦਾ ਕੀ, ਬੱਚਾ 3 ਸਾਲ ਦਾ ਅੱਤਵਾਦੀ ਹੈ, 8 ਮਹੀਨੇ ਦਾ, ਮੈਂ ਅੱਗੇ ਇਤਿਹਾਸ ਦੇ ਵਿੱਚ ਆਪਾਂ ਵਿਚਾਰ ਕਰਾਂਗੇ, 8 ਮਹੀਨੇ ਦਾ ਬੱਚਾ ਅੱਤਵਾਦੀ ਹੁੰਦਾ, 9 ਸਾਲ ਦਾ ਬੱਚਾ ਅੱਤਵਾਦੀ ਹੁੰਦਾ, 3 ਸਾਲ ਦਾ ਅੱਤਵਾਦੀ ਹੈ। ਤੇ ਉਸ ਨੂੰ ਭਗਤ ਪੂਰਨ ਸਿੰਘ ਨੇ ਵੀ 6 ਤਰੀਕ ਤਾਂ ਨਿਕਲ ਗਈ, ਜਿੱਦਾਂ ਨਿਕਲ ਗਈ ਸ਼ਹੀਦ ਹੋਏ ਬਾਬਾ ਜਰਨੈਲ ਸਿੰਘ ਤੋਂ ਬਾਅਦ 7 ਤਰੀਕ ਨੂੰ ਉਹਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ। ਵੀ ਜਿਸ ਦੇਸ਼ ਵਿੱਚ ਸਾਡੇ ਵਾਸਤੇ ਇਦਾਂ ਦਾ ਕਾਨੂੰਨ ਹੈ ਔਰ ਨਿਹੱਥਿਆਂ ਨੂੰ ਬੱਚਿਆਂ ਦੇ ਨਾਲ ਇੰਨਾ ਜ਼ੁਲਮ ਕੀਤਾ ਜਾ ਰਿਹਾ ਹੈ, ਤੇ ਉਹ ਜ਼ੁਲਮ ਸੀ ਤੇ ਜਿਹਦੇ ਉੱਪਰ ਨੱਥ ਪਾਉਣ ਲਈ ਸਮੇਂ ਦੀਆਂ ਹਕੂਮਤਾਂ ਨੂੰ ਸਮਝਾਉਣ ਵਾਸਤੇ ਸਿੱਖ ਤਾਂ ਹਮੇਸ਼ਾ ਤਿਆਰ ਰਿਹਾ। ਜੇ ਅਸੀਂ ਬਾਣੀ ਪੜ੍ਹਦੇ ਹਾਂ ਨਾ, ਜੇ ਲੋਕੀ ਸਾਨੂੰ ਸਵਾਲ ਕਰਦੇ ਵੀ ਤੁਸੀਂ ਤਾਂ ਬਾਣੀ ਪੜ੍ਹਦੇ ਹੋ, ਤੁਸੀਂ ਤਾਂ ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਸੇਵਾ ਕਰਦੇ ਹੋ, ਤੇ ਪਰ ਸਾਧ ਸੰਗਤ ਜੀ, ਅਸੀਂ ਬਾਣੀ ਵਿੱਚ ਇਹ ਵੀ ਪੜ੍ਹਦੇ ਹਾਂ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤੇ ਇਹ ਨਹੀਂ ਕਿ ਸਾਡੀ ਪੱਗ ਨੂੰ ਕੋਈ ਹੱਥ ਪਾ ਲੇ। ਤੇ ਇਹ ਤਾਂ ਹੁਣ ਤੁਸੀਂ ਆਪ ਦੇਖ ਹੀ ਲਿਆ, ਹੁਣ ਸਾਨੂੰ ਥੋੜ੍ਹੀ ਥੋੜ੍ਹੀ ਅਕਲ ਆ ਗਈ ਸਿੱਖਾਂ ਨੂੰ ਵੀ। ਤੇ ਜੇ ਤਾਂ ਤੁਸੀਂ ਲੰਗਰ ਲਾ ਦਿਓ, ਆ ਕਰੋਨਾ ਦੇ ਵੀ ਸਿੱਖਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਕਦੇ ਵੀ ਕੁਛ ਹੋਇਆ। ਦੂਰ ਕੀ ਜਾਣਾ ਤੁਸੀਂ, 1984 ਆ ਕਿੱਡਾ ਵੱਡੇ ਕਾਂਡ ਹੋਏ ਆ। 84 ਦੇ ਵਿੱਚ 1 ਜੂਨ ਦਾ, 1 ਜੂਨ ਤੋਂ ਇੱਕ ਹਫ਼ਤਾ ਅਤਿਆਚਾਰ ਹੋਇਆ ਨਾ ਸਿੱਖਾਂ ਦੇ ਉੱਪਰ, ਤੀਜਾ ਘੱਲੂਘਾਰਾ ਵਰਤਿਆ ਨਾ। ਤੁਹਾਨੂੰ ਯਾਦ ਹੋਣਾ 1984 ਦੇ ਦਸੰਬਰ ਮਹੀਨੇ ਦੇ ਵਿੱਚ ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ ਸੀ, ਉੱਥੇ ਵੀ ਸਿੱਖਾਂ ਨੇ ਲੰਗਰ ਲਾਇਆ। ਤੇ ਉਹ ਤਾਂ ਭਲਾ ਵੀ ਮੰਗਦੇ ਆ, ਅਸੀਂ ਇਹ ਵੀ ਪੜ੍ਹਦੇ ਹਾਂ, ਮੈਂ ਫਿਰ ਬੇਨਤੀ ਕਰ ਰਿਹਾ, ਅਸੀਂ ਇਹ ਵੀ ਪੜ੍ਹਦੇ ਹਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜੇ ਬੁਰਾ ਹਟੇ ਹੀ ਨਾ, ਫਿਰ ਬੁਰੇ ਨਾਲ ਬੁਰਾ ਕਰਨਾ ਵੀ ਆਉਂਦਾ। ਤੇ ਉਹ ਚੀਜ਼ਾਂ ਸੀ ਉਸ ਸਮੇਂ ਦੇ ਵਿੱਚ। ਅੱਜ ਦਾ ਜਿਹੜਾ 1 ਜੂਨ ਦਾ ਦਿਨ ਹੈ, ਜਿਸ ਵੇਲੇ ਸਰਕਾਰ ਦੀ ਫੌਜ ਜਿਹੜੀ ਆ BSF, CRP ਸਾਰੇ ਪਾਸੇ ਘੇਰਾ ਪਾ ਕੇ ਦਰਬਾਰ ਸਾਹਿਬ ਦੇ ਉੱਪਰ, ਅਕਾਲ ਤਖਤ ਸਾਹਿਬ ਦੇ ਉੱਪਰ ਫਾਇਰਿੰਗ ਕਰ ਰਹੀ ਹੈ। ਇੱਕ ਤਾਂ ਇਹ ਦੇਖਣਾ ਚਾਹੁੰਦੇ ਕਿੰਨੇ ਕੁ ਲੋਕ ਅੰਦਰ ਹਨ, ਕਿੱਦਾਂ ਦੇ ਇਹਨਾਂ ਕੋਲ ਹਥਿਆਰ ਹਨ, ਪਰ ਜਵਾਬ ਕਿੱਥੋਂ ਦਿੱਤਾ ਜਾ ਰਿਹਾ? ਬਾਬਾ ਅਟਲ ਰਾਏ ਜੀ ਦੇ ਉੱਪਰਲੀ ਮੰਜ਼ਲ ਤੇ, 9ਵੀਂ ਮੰਜ਼ਲ ਤੇ ਬੱਬਰ ਖਾਲਸੇ ਦੀ ਮੋਰਚਾ ਲੱਗਾ ਸੀ। ਉੱਥੇ ਇੱਕ ਗੁਰੂ ਕਾ ਸਿੱਖ, ਜਿਹਦਾ ਨਾਮ ਵੈਸੇ ਕੁਲਵਿੰਦਰ ਸਿੰਘ ਜਗਾਧਰੀ ਹੈ, ਨਾਮ ਮਸ਼ਹੂਰ ਹੋਇਆ ਸੀ ਭਾਈ ਮਹਿੰਗਾ ਸਿੰਘ ਬੱਬਰ, ਤੇ ਉਹਨਾਂ ਨੂੰ ਅੱਜ ਦੇ ਦਿਨ ਉਹਨਾਂ ਦੀ ਪਹਿਲੀ ਸ਼ਹਾਦਤ ਹੋਈ ਹੈ। ਅੱਜ ਦੇ 1 ਜੂਨ ਨੂੰ ਮਹਿੰਗਾ ਸਿੰਘ ਬੱਬਰ ਉੱਪਰ ਚੜ੍ਹ ਕੇ ਫੌਜ ਦਾ ਮੁਕਾਬਲਾ ਕਰ ਰਹੇ ਆ। ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾ, ਵਾਈਫਾਈ ਦੇ ਨਾਲ ਉਹਨਾਂ ਨੇ ਦੱਸਿਆ, ਬਾਈ ਟਾਕੀ ਜਿਹੜਾ ਹੁੰਦਾ ਵਾਕੀ ਟਾਕੀ, ਤੇ ਉਹਦੇ ਨਾਲ ਦੱਸਿਆ। ਤੇ ਵੀ ਭਾਈ ਸਾਹਿਬ ਨੂੰ ਪੁੱਛਿਆ ਗਿਆ, ਕਹਿੰਦੇ ਕੀ ਗੱਲ ਹੋ ਗਈ? ਕਹਿਣ ਲੱਗੇ ਭਾਣਾ ਵਰਤ ਗਿਆ, ਦੋ ਸੇਵਾ ਲੇਖੇ ਲੱਗ ਗਈ ਹੈ। ਤੇ ਭਾਈ ਮਨਮੋਹਨ ਸਿੰਘ ਉਹਨਾਂ ਨੂੰ ਫਿਰ ਉੱਪਰੋਂ ਉਹਨਾਂ ਦੀ ਲਾਸ਼ ਲੈ ਕੇ ਆਏ। ਤੇ ਅੱਜ ਜਿਹੜਾ ਜਿੱਥੇ ਕਥਾ ਹੁੰਦੀ ਨਾ ਦੀਵਾਨ ਮੰਜੀ ਸਾਹਿਬ, ਉਹ ਖੁੱਲ੍ਹਾ ਸੀ ਪਹਿਲਾਂ, ਹਾਲ ਹੀ ਬਣਿਆ ਸੀ, ਉਹਦੇ ਕੋਨੇ ਤੇ ਭਾਈ ਮਹਿੰਗਾ ਸਿੰਘ ਬੱਬਰ ਦਾ ਸੰਸਕਾਰ ਹੋਇਆ, ਜਿਹਦੇ ਵਿੱਚ ਉਸ ਵੇਲੇ ਹਰਚੰਦ ਸਿੰਘ ਲੌਂਗੋਵਾਲ ਵੀ ਅੰਦਰ ਸੀ, ਉਹ ਵੀ ਪਹੁੰਚਿਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਪਹੁੰਚੇ, ਉਹਨਾਂ ਨੇ ਦੁਸ਼ਾਲਾ ਭੇਟ ਕੀਤਾ। ਤੇ ਉਹ ਸਮਾਂ ਸਾਰਾ ਦਿਨ ਜਿਹੜੀ ਫਾਇਰਿੰਗ ਹੋਈ ਆ 12:30 ਤੋਂ ਲੈ ਕੇ ਰਾਤ ਦੇ 8 ਵਜੇ, 1 ਜੂਨ ਦਾ ਜਿਹੜਾ ਇਹ ਇਤਿਹਾਸ ਸੀ, ਉਸ ਸਮੇਂ ਦੇ ਵਿੱਚ ਸਿੱਖਾਂ ਨੂੰ ਬੰਦ ਬੰਦ ਕਰ ਕਮਰਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਇਸ ਦਰਦਨਾਕ ਜਿਹੜਾ ਉਹ ਦ੍ਰਿਸ਼ ਜਿਹੜੇ ਆ ਬਿਆਨ ਕਰਨੇ ਬਹੁਤ ਮੁਸ਼ਕਲ ਹੈ, ਪਰ ਜੋ ਵਿਦਵਾਨਾਂ ਨੇ ਖੁੱਲ੍ਹ ਕੇ ਹੁਣ ਲਿਖਣਾ ਸ਼ੁਰੂ ਕੀਤਾ, ਕਿਉਂਕਿ ਪਹੁੰਚੇ ਸਾਨੂੰ ਪਤਾ ਲੱਗਣਾ ਚਾਹੀਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਣਾ ਚਾਹੀਦਾ, ਜਿਹਨੂੰ ਅਸੀਂ ਕਹਿੰਦੇ ਅਸੀਂ ਆਜ਼ਾਦ ਦੇਸ਼ ਦੇ ਵਾਰਸ ਹਾਂ, ਔਰ ਸਾਡੇ ਨਾਲ ਕੀ ਕੁਛ ਹੋਇਆ ਔਰ ਸਾਡੇ ਦੇਸ਼ ਵਿੱਚ ਹੋਇਆ, ਜਿਸ ਦੇਸ਼ ਦੇ ਅਸੀਂ 85% ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਸਾਨੂੰ ਹਥਿਆਰਾਂ ਨਾਲ ਮਾਰਿਆ ਜਾਂਦਾ, ਹੁਣ ਸਾਨੂੰ ਵਿਚਾਰਾਂ ਦੇ ਨਾਲ ਮਾਰਿਆ ਜਾ ਰਿਹਾ। ਹਰੇ ਅੱਜ ਸੁਚੇਤ ਹੋਣ ਦੀ ਜ਼ਰੂਰਤ ਹੈ। ਅੱਜ ਵੀ ਸਾਨੂੰ ਸੁਚੇਤ ਭਾਗਾਂ ਵਾਲੇ ਆਪ ਜੀ ਜੋ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਅੱਗੇ ਲੜੀ ਵਿੱਚ ਆਪਾਂ ਕੱਲ੍ਹ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।